ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਸਿੱਖ ਹਿਸਟਰੀ ਚੈਨਲ ਦੇ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮੈਂ ਰਾਤ ਨੂੰ ਬਾਹਰ ਘੱਟ ਹੀ ਨਿਕਲਦਾ ਹਾਂ। ਇੰਗਲੈਂਡ ਤੋਂ ਮੇਰੇ ਦੋਸਤ ਮੈਨੂੰ ਮਿਲਣ ਵਾਸਤੇ ਆਏ ਹੋਏ ਸਨ। ਅਸੀਂ ਬਾਹਰ ਇੱਕ ਇੰਡੀਅਨ ਰੈਸਟੋਰੈਂਟ 'ਤੇ ਖਾਣਾ ਖਾਣ ਲਈ ਚਲੇ ਗਏ। ਉੱਥੇ ਹੋਰ ਵੀ ਕਾਫੀ ਦੋਸਤ ਇਕੱਠੇ ਹੋ ਗਏ। ਖਾਣਾ ਖਾਂਦਿਆਂ, ਗੱਲਾਂ ਬਾਤਾਂ ਕਰਦਿਆਂ ਤਕਰੀਬਨ ਅੱਧੀ ਰਾਤ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ। ਓਸਲੋ ਸ਼ਹਿਰ ਵਿੱਚ ਕਾਫੀ ਕਾਰ ਪਾਰਕ ਦੀ ਸਮੱਸਿਆ ਹੋਣ ਕਰਕੇ ਅਸੀਂ ਆਪਣੀ ਕਾਰ ਕਾਫੀ ਦੂਰ ਪਾਰਕ ਕੀਤੀ ਸੀ। ਸ਼ਹਿਰ ਦੀ ਧੁੰਨੀ ਵਾਲੀ ਗਲੀ ਵਿੱਚ ਦੀ ਹੁੰਦੇ ਹੋਏ ਇੱਕ ਰੇਲਵੇ ਸਟੇਸ਼ਨ ਦੇ ਲਾਗੇ ਹੀ ਪਹੁੰਚ ਗਏ ਸੀ ਕਿ ਅਚਾਨਕ ਮੇਰੇ ਬਰਾਬਰ ਆ ਕੇ ਇੱਕ ਕਾਰ ਨੇ ਬ੍ਰੇਕ ਮਾਰੀ। ਰਾਤ ਦੇ ਅੰਧੇਰੇ ਅਤੇ ਵੱਡੇ ਸ਼ਹਿਰਾਂ ਵਿੱਚ ਲੜਾਈ ਝਗੜੇ ਦੇ ਸਹਿਮ ਕਰਕੇ ਮੈਂ ਐਨੀ ਜ਼ੋਰ ਦੀ ਛਾਲ ਮਾਰੀ ਕਿ ਸੜਕ ਦੇ ਦੂਸਰੇ ਬੰਨੇ ਜਾ ਡਿੱਗਿਆ। 50 ਤੋਂ ਉੱਪਰ ਹੋਣ ਕਰਕੇ ਸਰੀਰ ਨੂੰ ਥੋੜ੍ਹਾ ਜਿਹਾ ਸੰਭਾਲਿਆ, ਕੱਪੜੇ ਵਗੈਰਾ ਝਾੜੇ ਤੇ ਗੁੱਸੇ ਨਾਲ ਕਾਰ ਵੱਲ ਨੂੰ ਵੇਖਣ ਲੱਗਿਆ ਕਿ ਇਹ ਕੌਣ ਹੈ ਜਿਸ ਨੂੰ ਕਾਰ ਵੀ ਨਹੀਂ ਚਲਾਉਣੀ ਆਉਂਦੀ। ਮੇਰੇ ਨਾਲ ਦੇ ਸਾਥੀ ਵੀ ਬੜੇ ਗੁੱਸੇ ਵਿੱਚ ਸਨ। ਐਨੇ ਨੂੰ ਕਾਰ ਵਿੱਚੋਂ ਇੱਕ ਲੜਕੀ ਨਿਕਲੀ ਤੇ ਕੋਲ ਆ ਕੇ ਕਹਿੰਦੀ, ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸੱਟਾਂ ਤਾਂ ਨਹੀਂ ਲੱਗੀਆਂ? ਮੈਂ ਮਾਫ਼ੀ ਚਾਹੁੰਦੀ ਹਾਂ। ਇੱਕੇ ਸਾਹ ਵਿੱਚ ਕਾਫ਼ੀ ਕੁਝ ਕਹਿ ਗਈ। ਮੈਂ ਹੌਲੀ ਜਿਹੀ ਸਹਿਮੀ ਆਵਾਜ਼ ਵਿੱਚ ਫਤਿਹ ਦਾ ਜਵਾਬ ਦਿੱਤਾ ਅਤੇ ਉਸ ਲੜਕੀ ਵੱਲ ਬੜੇ ਹੀ ਧਿਆਨ ਦੇ ਨਾਲ ਵੇਖਣ ਲੱਗ ਪਿਆ। ਲੜਕੀ ਨੇ ਗੋਲ ਜਿਹੀ ਚਿੱਟੀ ਕਮੀਜ਼, ਚਿੱਟੀ ਚੂੜੀਦਾਰ ਪਜਾਮੀ, ਪੈਰਾਂ ਦੇ ਵਿੱਚ ਤਸਮੇ ਵਾਲੇ ਕਾਲੇ ਬੂਟ ਅਤੇ ਸਿਰ 'ਤੇ ਪੀਲੇ ਰੰਗ ਦੀ ਚੁੰਨੀ ਦੋ ਕੁ ਸੂਈਆਂ ਲਾ ਕੇ ਸੈੱਟ ਕੀਤੀ ਹੋਈ ਸੀ। ਬਾਹਰ ਦੀ ਵੱਡੀ ਸ੍ਰੀ ਸਾਹਿਬ ਪਾਈ ਹੋਈ ਸੀ ਅਤੇ ਉੱਪਰੋਂ ਦੀ ਲੱਕ ਦੁਆਲੇ ਨੀਲੇ ਰੰਗ ਦੀ 8 ਕੁ ਉਂਗਲਾਂ ਦੀ ਚੌੜੀ ਪੱਟੀ ਕੱਪੜੇ ਦੀ ਬੈਲਟ ਬੰਨ੍ਹੀ ਹੋਈ ਸੀ। ਮੈਂ ਉਸ ਲੜਕੀ ਵੱਲ ਉੱਪਰੋਂ ਥੱਲੇ ਤੇ ਥੱਲਿਓਂ ਉੱਪਰ ਵੱਲ ਬੜੇ ਹੀ ਗੌਰ ਨਾਲ ਵੇਖਿਆ। ਮੇਰੇ ਸਾਥੀ ਵੀ ਠੰਡੇ ਜਿਹੇ ਪੈ ਗਏ। ਮੇਰੇ ਵੀ ਸਰੀਰ ਵਿੱਚ ਝਰਨਾਹਟ ਜਿਹੀ ਉੱਠੀ ਤੇ ਸੋਚਾਂ ਦੇ ਵਿੱਚ ਪੈ ਗਿਆ। ਮੈਂ ਤੇ ਇੱਥੇ ਓਸਲੋ ਵਿੱਚ ਸਾਰੇ ਬੱਚੇ ਬੱਚੀਆਂ ਨੂੰ ਜਾਣਦਾ ਹਾਂ। ਇਹ ਕਿਹੜੀ ਲੜਕੀ ਹੋ ਸਕਦੀ ਹੈ ਜਿਸ ਨੇ ਮੈਨੂੰ ਅੰਕਲ ਕਹਿ ਕੇ ਫਤਿਹ ਬੁਲਾਈ ਹੈ?
ਅੱਧੀ ਰਾਤ ਨੂੰ ਟੈਕਸੀ ਚਲਾਉਣ ਦਾ ਕੰਮ ਕਰਦੀ ਹੈ। ਲੜਕੀ ਨੇ ਚਿਹਰੇ ਦੇ ਉੱਪਰ ਥੋੜ੍ਹੀ ਜਿਹੀ ਮੁਸਕਰਾਹਟ ਲਿਆਂਦੀ ਤੇ ਪੁੱਛਣ ਲੱਗੀ ਕਿ ਅੰਕਲ ਜੀ, ਮੈਂ ਤਾਂ ਤੁਹਾਨੂੰ ਪਛਾਣਦੀ ਹਾਂ, ਪਰ ਮੈਂ ਉਦੋਂ ਤੱਕ ਤੁਹਾਨੂੰ ਮਿਲਣਾ ਨਹੀਂ ਸੀ ਚਾਹੁੰਦੀ ਜਦੋਂ ਤੱਕ ਮੈਂ ਆਪਣਾ ਬਦਲਾ ਨਾ ਲੈ ਲਵਾਂ। ਮੈਂ ਬੜੀ ਹੀ ਉਤਸੁਕਤਾ ਨਾਲ ਉਸ ਲੜਕੀ ਨੂੰ ਪੁੱਛਿਆ ਕਿ ਬੇਟਾ ਜੀ, ਮੈਂ ਤੁਹਾਨੂੰ ਪਛਾਣਿਆ ਨਹੀਂ ਅਤੇ ਤੁਸੀਂ ਕਿਹੜੇ ਬਦਲੇ ਦੀ ਗੱਲ ਕਰਦੇ ਹੋ? ਲੜਕੀ ਕਹਿੰਦੀ, ਅੰਕਲ ਜੀ, ਕਹਾਣੀ ਬੜੀ ਲੰਮੀ ਹੈ, ਮੈਂ ਹੁਣ ਥੋੜ੍ਹਾ ਜਿਹਾ ਰੋਜ਼ਗਾਰ ਕਰ ਲਵਾਂ, ਫਿਰ ਮੈਂ ਤੁਹਾਡਾ ਨਾਰਵੇ ਬੜਾ ਮਹਿੰਗਾ ਹੈ, ਰੋਟੀ ਪਾਣੀ ਅਤੇ ਮਕਾਨ ਦਾ ਕਿਰਾਇਆ ਵੀ ਮਸਾਂ ਹੀ ਪੂਰਾ ਹੁੰਦਾ ਹੈ। ਮੰਮੀ ਡੈਡੀ ਨੂੰ ਟੈਲੀਫੋਨ ਵੀ ਰੋਜ਼ ਕਰਨਾ ਹੁੰਦਾ ਹੈ। ਮੇਰੇ ਕੋਲ ਤੁਹਾਡਾ ਟੈਲੀਫੋਨ ਨੰਬਰ ਹੈ, ਮੈਂ ਤੁਹਾਨੂੰ ਜਲਦੀ ਹੀ ਟੈਲੀਫੋਨ ਕਰਾਂਗੀ। ਇਹ ਕਹਿ ਕੇ ਉਹ ਤਾਂ ਆਪਣੀ ਟੈਕਸੀ ਦੇ ਵਿੱਚ ਬੈਠ ਕੇ ਚਲੀ ਗਈ। ਅਸੀਂ ਵੀ ਆਪਣੀ ਕਾਰ ਵਿੱਚ ਸਵਾਰ ਹੋ ਕੇ ਆਪਣੇ ਘਰ ਵੱਲ ਨੂੰ ਚਾਲੇ ਪਾ ਦਿੱਤੇ। ਰਸਤੇ ਦੇ ਵਿੱਚ ਲੜਕੀ ਬਾਰੇ ਬੜੀ ਵਿਚਾਰ ਹੋਈ। ਦੋਸਤ ਕਹਿੰਦੇ ਕਿ ਇਹ ਲੜਕੀ ਬੜੀ ਹੀ ਹੁਸ਼ਿਆਰ ਹੈ, ਕਿਸੇ ਖਾਸ ਮਿਸ਼ਨ 'ਤੇ ਆਈ ਲੱਗਦੀ ਹੈ। ਘਰੇ ਸਿੰਘਣੀ ਸਾਹਿਬਾ ਪਰੇਸ਼ਾਨ ਹੋ ਰਹੀ ਸੀ ਕਿ 2 ਘੰਟੇ ਹੋ ਗਏ ਹੋਟਲ ਵਿੱਚੋਂ ਚੱਲਿਆਂ ਨੂੰ, ਹੋਰ ਹੁਣ ਕਿੱਥੇ ਚਲੇ ਗਏ ਹਨ। ਟੈਲੀਫੋਨ 'ਤੇ ਤਾਂ ਕਹਿੰਦੇ ਸੀ ਕਿ ਸਿੱਧੇ ਘਰ ਨੂੰ ਹੀ ਆ ਰਹੇ ਹਾਂ, ਸ਼ਾਇਦ ਕਾਰ ਨੂੰ ਕੋਈ ਖਰਾਬੀ ਹੋ ਗਈ ਹੋਵੇਗੀ, ਪਰ ਟੈਲੀਫੋਨ ਤਾਂ ਕਰ ਸਕਦੇ ਸੀ। ਐਨੇ ਨੂੰ ਅਸੀਂ ਵੀ ਘਰ ਪਹੁੰਚ ਗਏ। ਘਰੇ ਵੜਦਿਆਂ ਹੀ ਜਿਵੇਂ ਬੀਬੀਆਂ ਕਰਦੀਆਂ ਹਨ, ਪੰਜ ਸੱਤ ਸਵਾਲ ਸੁੱਟ ਮਾਰੇ। ਐਨਾ ਚਿਰ ਕਿੱਥੇ ਲਾਇਆ? ਟੈਲੀਫੋਨ ਇਸੇ ਲਈ ਤਾਂ ਲੈ ਕੇ ਦਿੱਤਾ ਹੈ ਬਈ ਲੋੜ ਪੈਣ 'ਤੇ ਕਰ ਲਿਆ ਕਰੋ। ਮੈਂ ਖਜੂਰਾਂ ਵਾਲਾ ਦੁੱਧ ਕਾੜ੍ਹ ਕਾੜ੍ਹ ਕੇ ਹੀ ਸਾੜ ਲਿਆ ਹੈ ਅਤੇ ਕਾਫ਼ੀ ਕੁਝ। ਸਿੰਘਣੀ ਸਾਹਿਬਾ ਨੂੰ ਸਾਰੀ ਕਹਾਣੀ ਦੱਸੀ ਤਾਂ ਉਸ ਨੂੰ ਯਾਦ ਆਇਆ ਕਿ ਇੱਕ ਦਿਨ ਇੱਕ ਲੜਕੀ ਦਾ ਟੈਲੀਫੋਨ ਆਇਆ ਸੀ ਤੇ ਤੁਹਾਡੇ ਬਾਰੇ ਪੁੱਛਦੀ ਸੀ। ਸੋਚਿਆ, ਜਿਸ ਨੂੰ ਲੋੜ ਹੋਈ ਆਪੇ ਫੇਰ ਕਰ ਲਊ। ਟੈਲੀਫੋਨਾਂ ਵਾਲੇ ਤਾਂ ਰੋਟੀ ਵੀ ਨਹੀਂ ਖਾਣ ਦਿੰਦੇ। ਹੋਊ ਕਿਸੇ ਘਰ ਦਾ ਰੌਲਾ ਜਾਂ ਕਿਸੇ ਵਕੀਲ ਕੋਲ ਲੈ ਕੇ ਜਾਣਾ ਹੋਊ।
ਮੈਂ ਤੁਹਾਨੂੰ ਦੱਸਿਆ ਹੀ ਨਹੀਂ ਸੀ। ਕੌਣ ਹੈ ਇਹ ਲੜਕੀ? ਬਈ ਸਾਨੂੰ ਅਜੇ ਤੱਕ ਵੀ ਨਹੀਂ ਪਤਾ ਸੀ। ਕਹਿੰਦੀ ਸੀ ਟੈਲੀਫੋਨ ਕਰਕੇ ਸੰਪਰਕ ਕਰਾਂਗੀ। ਦੇਖਦੇ ਹਾਂ, ਜੇਕਰ ਹਫ਼ਤਾ ਡੰਗ ਟੈਲੀਫੋਨ ਨਾ ਆਇਆ ਤਾਂ ਮੈਂ ਆਪ ਹੀ ਲੱਭ ਲਵਾਂਗਾ। ਮੈਂ ਉਸਦੀ ਟੈਕਸੀ ਦਾ ਨੰਬਰ ਨੋਟ ਕਰ ਲਿਆ ਹੈ। ਟੈਕਸੀ ਦਾ ਨਾਂ ਸੁਣਦਿਆਂ ਹੀ ਸਿੰਘਣੀ ਨੇ ਇੱਕ ਹੋਰ ਸਵਾਲ ਵਗਾਹ ਕੇ ਮਾਰਿਆ, "ਕੀ ਉਹ ਟੈਕਸੀ ਚਲਾਉਂਦੀ ਹੈ? ਉਹ ਵੀ ਰਾਤ ਨੂੰ?" ਇੱਕ ਗੱਲ ਦੱਸਾਂ ਕਿ ਔਰਤ ਨਰਮ ਦਿਲ ਐਨੀ ਹੈ ਕਿ ਮੋਮ ਨੂੰ ਵੀ ਮਾਤ ਪਾ ਦਿੰਦੀ ਹੈ, ਪਰ ਜਦੋਂ ਬਦਲੇ ਦੀ ਭਾਵਨਾ ਦੇ ਵਿੱਚ ਆ ਜਾਵੇ ਤਾਂ ਚੰਡੀ ਦਾ ਰੂਪ ਹੈ, ਫੇਰ ਨਹੀਂ ਦੇਖਦੀ ਅੱਗਾ-ਪਿੱਛਾ। ਇਹ ਵੀ ਔਰਤ ਦੀ ਫਿਤਰਤ ਹੈ ਕਿ ਉਹ ਛੇਤੀ ਕੀਤੇ ਇਹੋ ਜਿਹੇ ਪੰਗਿਆਂ ਦੇ ਵਿੱਚ ਨਹੀਂ ਪੈਂਦੀਆਂ। ਲੱਗਦਾ ਹੈ ਇਸ ਨੂੰ ਤਾਂ ਕਾਫ਼ੀ ਵੱਡੀ ਸੱਟ ਲੱਗੀ ਹੈ। ਪ੍ਰਾਹੁਣਿਆਂ ਦੇ ਬਿਸਤਰੇ ਪਹਿਲਾਂ ਹੀ ਵਿਛਾਏ ਹੋਏ ਸਨ। ਮੈਂ ਵੀ ਉੱਪਰ ਜਾ ਕੇ ਬਰੱਸ਼ ਵਗੈਰਾ ਕਰਕੇ ਬਿਸਤਰੇ ਦੇ ਉੱਪਰ ਲੇਟ ਗਿਆ। ਰਾਤ ਪਹਿਲਾਂ ਹੀ ਅੱਧੀ ਤੋਂ ਜ਼ਿਆਦਾ ਲੰਘ ਗਈ ਸੀ। ਸਾਰਾ ਦਿਨ ਪ੍ਰਾਹੁਣਿਆਂ ਨਾਲ ਫਿਰਦੇ ਰਹਿਣ ਕਰਕੇ ਥਕਾਵਟ ਕਾਫ਼ੀ ਹੋ ਗਈ ਸੀ। ਪੈਣ ਸਾਰ ਨੀਂਦ ਵੀ ਆ ਗਈ। ਸੁਬਾਹ ਉੱਠਣ ਤੋਂ ਪਹਿਲਾਂ ਇੱਕ ਸੁਪਨਾ ਆਇਆ, ਜਿਸ ਦੀ ਲੜੀ ਰਾਤ ਵਾਲੀ ਕਹਾਣੀ ਨਾਲ ਜੁੜੀ ਹੈ, ਪਰ ਲੱਗਦਾ ਇਸ ਤਰ੍ਹਾਂ ਹੈ ਜਿਵੇਂ ਹਫ਼ਤੇ ਕੁ ਦਾ ਵਕਫ਼ਾ ਪੈ ਗਿਆ ਹੋਵੇ। ਟੈਲੀਫੋਨ ਦੀ ਘੰਟੀ ਵੱਜਦੀ ਹੈ। ਮੈਂ ਭੱਜ ਕੇ ਟੈਲੀਫੋਨ ਚੱਕਦਾ ਹਾਂ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਯਾਦ ਹੈ ਕਿ ਮੈਂ ਉਸ ਰਾਤ ਤੁਹਾਨੂੰ ਮਿਲੀ ਸੀ? ਤੁਹਾਡੇ ਦੋਸਤ ਨਾਲ ਸਨ, ਯਾਦ ਆਇਆ ਕਿ ਨਹੀਂ? ਹਾਂ ਬੀਬਾ, ਮੈਨੂੰ ਸਭ ਕੁਝ ਯਾਦ ਹੈ। ਮੈਂ ਕਈ ਦਿਨਾਂ ਤੋਂ ਤੁਹਾਨੂੰ ਹੀ ਯਾਦ ਕਰ ਰਿਹਾ ਸੀ। ਮੈਂ ਤੁਹਾਡੀ ਸਾਰੀ ਵਾਰਤਾ ਸੁਣਨੀ ਚਾਹੁੰਦਾ ਹਾਂ। ਕੀ ਤੁਸੀਂ ਸਾਡੇ ਘਰ ਨਹੀਂ ਆ ਸਕਦੇ? ਦਰਅਸਲ ਅੰਕਲ ਜੀ, ਮੈਂ ਤੁਹਾਡੇ ਘਰ ਦੇ ਬਾਹਰ ਹੀ ਖੜ੍ਹੀ ਹਾਂ। ਮੈਂ ਅੱਜ ਬਹੁਤ ਉਦਾਸ ਸੀ। ਮੈਂ ਸੋਚਿਆ ਸੀ ਅੰਕਲ ਜੀ ਦੇ ਘਰ ਚੱਲਦੀ ਹਾਂ, ਨਾਲੇ ਆਪਣੀ ਹੱਡ-ਬੀਤੀ ਸਾਂਝੀ ਕਰਕੇ ਆਵਾਂਗੀ। ਸ਼ਾਇਦ ਭਾਰ ਕੁਝ ਹਲਕਾ ਹੋ ਜਾਵੇ। ਮੈਂ ਬਾਹਰ ਦਾ ਦਰਵਾਜ਼ਾ ਖੋਲ੍ਹ ਕੇ ਉਸਨੂੰ ਅੰਦਰ ਲੈ ਆਉਂਦਾ ਹਾਂ। ਸਿੰਘਣੀ ਨੂੰ ਮਿਲਾ ਕੇ ਚੰਗੀ ਜਿਹੀ ਚਾਹ ਬਣਾਉਣ ਲਈ ਕਹਿੰਦਾ ਹਾਂ। ਸਿੰਘਣੀ ਵੀ ਸਾਰੀ ਵਾਰਤਾ ਸੁਣਨ ਲਈ ਉਤਾਵਲੀ ਹੈ ਤੇ ਕਹਿੰਦੀ ਹੈ ਕਿ ਜਾਂ ਤਾਂ ਤੁਸੀਂ ਦੋਨੋਂ ਜਾਣੇ ਰਸੋਈ ਦੇ ਵਿੱਚ ਆ ਜਾਓ ਜਾਂ ਫਿਰ ਜਿੰਨਾ ਚਿਰ ਮੈਂ ਚਾਹ ਲੈ ਕੇ ਨਹੀਂ ਆਉਂਦੀ, ਤੁਸੀਂ ਆਪਣੀ ਕੋਈ ਵੀ ਗੱਲ ਨਹੀਂ ਕਰਨੀ। ਅਸੀਂ ਸਲਾਹ ਕੀਤੀ ਕਿ ਚਲੋ ਰਸੋਈ ਵਿੱਚ ਸੋਫੇ 'ਤੇ ਬੈਠ ਜਾਂਦੇ ਹਾਂ। ਅੰਕਲ ਜੀ, ਮੇਰਾ ਨਾਮ ਪੁਸ਼ਪਿੰਦਰ ਕੌਰ ਹੈ। ਮੈਂ ਤੁਹਾਡੇ ਅਬੋਹਰ ਵਾਲੇ ਦੋਸਤ SSP Virk ਦੀ ਲੜਕੀ ਹਾਂ। ਯਾਦ ਆਇਆ? ਜਦੋਂ ਵੀ ਤੁਸੀਂ ਸਾਡੇ ਘਰ ਆਉਂਦੇ ਸੀ, ਮੈਂ ਭੱਜ ਕੇ ਤੁਹਾਡੀ ਨਾਰਵੇ ਤੋਂ ਲਿਆਂਦੀ ਫਰਾਕ ਪਾ ਕੇ ਝੱਟ ਤੁਹਾਡੀ ਬੁੱਕਲ ਦੇ ਵਿੱਚ ਬੈਠ ਜਾਂਦੀ ਸੀ। ਉਦੋਂ ਤਾਂ ਮੈਂ ਬਹੁਤ ਜ਼ਿਆਦਾ ਛੋਟੀ ਸੀ। ਹੁਣ ਤਾਂ ਮੇਰਾ ਵਿਆਹ ਵੀ ਹੋ ਗਿਆ ਹੈ। ਦਰਅਸਲ ਲੜਕੀਆਂ ਦੀ ਬਦਕਿਸਮਤੀ ਸਮਝੋ ਜਾਂ ਫੇਰ ਮਰਦ ਪ੍ਰਧਾਨ ਸਮਾਜ ਦਾ ਦੋਸ਼। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਔਰਤ ਨੂੰ ਤਾਂ ਬਰਾਬਰ ਦਾ ਹੱਕ ਦੇਣਾ ਚਾਹੀਦਾ ਹੈ। ਵੇਖਣ ਨੂੰ ਸਾਰੇ ਲੀਡਰ, ਜਥੇਦਾਰ, ਗੁਰਦੁਆਰਿਆਂ ਦੇ ਪ੍ਰਧਾਨ, ਕੀਰਤਨੀਏ, ਰਾਗੀ ਆਦਿ ਸਭ ਸਟੇਜਾਂ ਦੇ ਉੱਪਰ ਤਾਂ ਬੜੇ ਜ਼ੋਰ ਨਾਲ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹ, ਭੰਡ ਹੋਵੇ ਦੋਸਤੀ ਭੰਡ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੇ ਬੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਭੰਡ ਹੀ ਭੰਡ ਉਪਜੇ ਭੰਡ ਬਾਝੋ ਨਾ ਕੋਏ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾ ਰਤੀ ਚਾਰ, ਨਾਨਕ ਤੇ ਮੁਖ ਊਜਲੇ ਤਿਤ ਸੱਚੇ ਦਰਬਾਰ। ਦਾ ਪ੍ਰਚਾਰ ਕਥਾ ਅਤੇ ਕੀਰਤਨ ਕਰ ਕਰਕੇ ਔਰਤ ਨੂੰ ਗੱਲਾਂ ਬਾਤਾਂ ਦੇ ਵਿੱਚ ਬਰਾਬਰਤਾ ਦਾ ਅਧਿਕਾਰ ਦਿੰਦੇ ਹਨ। ਪਰ ਅਸਲ ਦੇ ਵਿੱਚ ਔਰਤ ਨੂੰ ਚੁੱਲ੍ਹੇ ਚੌਂਕੇ ਵਾਲੀ ਹੀ ਸਮਝਿਆ ਜਾਂਦਾ ਹੈ। ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ, ਡੈਡੀ ਜੀ ਨੂੰ ਮੇਰੇ ਵਿਆਹ ਦਾ ਫਿਕਰ ਲੱਗਿਆ ਰਹਿੰਦਾ। ਮੰਮੀ ਜੀ ਨੂੰ ਛਾਤੀ ਦਾ ਕੈਂਸਰ ਹੋ ਗਿਆ ਸੀ। ਆਪਰੇਸ਼ਨ ਕਰਵਾ ਕੇ ਦਿੱਤਾ ਹੈ। ਭਾਵੇਂ ਉਹ ਬਿਲਕੁਲ ਠੀਕ ਹੋ ਗਏ ਹਨ, ਪਰ ਫੇਰ ਵੀ ਹਰ ਵਕਤ ਇਹੀ ਕਹਿੰਦੇ ਰਹਿੰਦੇ ਸੀ ਕਿ ਮੇਰੇ ਜਿਉਂਦੇ ਜਿਉਂਦੇ ਇਸ ਦਾ ਵਿਆਹ ਕਰ ਦੇਵੋ। ਪੰਜਾਬ ਪੁਲਿਸ ਨੇ DSP ਦੀਆਂ ਅਸਾਮੀਆਂ ਕੱਢੀਆਂ, ਮੈਂ ਵੀ ਅਰਜ਼ੀ ਘੱਲ ਦਿੱਤੀ। ਟੈਸਟ ਵਗੈਰਾ ਸਾਰੇ ਪਾਸ ਕਰ ਲਏ, ਪਰ ਜਦੋਂ ਇੰਟਰਵਿਊ ਆਈ ਤਾਂ ਕਮਿਸ਼ਨ ਵਾਲਿਆਂ ਨੇ ਪੂਰੇ 45 ਲੱਖ ਰੁਪਏ ਦੀ ਮੰਗ ਕੀਤੀ। ਐਨੀ ਰਕਮ ਸੁਣ ਕੇ ਮੈਨੂੰ ਤਾਂ ਕੰਬਣੀ ਜਿਹੀ ਆ ਗਈ। ਡੈਡੀ ਜੀ ਨੇ ਤਾਂ ਸਾਰੀ ਉਮਰ ਇੱਕ ਪੈਸਾ ਵੀ ਰਿਸ਼ਵਤ ਦਾ ਨਹੀਂ ਲਿਆ ਸੀ, ਸਗੋਂ ਆਪਣੀ ਤਨਖਾਹ ਦੇ ਵਿੱਚੋਂ ਗਰੀਬ ਬੱਚੇ-ਬੱਚੀਆਂ ਨੂੰ ਪੜ੍ਹਾਉਣ ਲਈ ਖ਼ਰਚਾ ਕਰਦੇ ਰਹਿੰਦੇ ਸਨ। ਐਨੇ ਪੈਸੇ ਤਾਂ ਕਿਤੋਂ ਵੀ ਪੈਦਾ ਨਹੀਂ ਕੀਤੇ ਜਾ ਸਕਦੇ। ਕੋਈ ਰਿਸ਼ਤੇਦਾਰ ਵੀ ਅਮੀਰ ਨਹੀਂ ਜਿਸ ਤੋਂ ਉਧਾਰੇ ਲਏ ਜਾ ਸਕਣ। ਨਾਲੇ ਤਨਖ਼ਾਹ ਨਾਲ ਤਾਂ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਐਡੀ ਵੱਡੀ ਰਕਮ ਰਿਸ਼ਤੇਦਾਰਾਂ ਨੂੰ ਵੀ ਕਿਵੇਂ ਵਾਪਸ ਮੋੜਨੀ ਹੈ। ਮੈਂ ਇਹ ਵਿਚਾਰ ਲੈ ਕੇ ਇੰਟਰਵਿਊ ਵਿੱਚੇ ਹੀ ਛੱਡ ਕੇ ਆ ਗਈ। ਮੈਂ ਉਸ ਗੱਲ ਵਿੱਚੋਂ ਹੀ ਟੋਕ ਦਿੱਤੀ ਤੇ ਦੂਜੇ ਪਾਸੇ ਹੋ ਕੇ ਜੱਫੀ ਵਿੱਚ ਲੈ ਲਿਆ। "ਤੈਨੂੰ ਤਾਂ ਬੇਟਾ ਮੈਂ ਨਿੱਕੀ ਜਿਹੀ ਨੂੰ ਹੀ ਦੇਖਿਆ ਸੀ, ਹੁਣ ਤਾਂ ਤੂੰ ਬਹੁਤ ਵੱਡੀ ਹੋ ਗਈ ਹੈਂ। ਤੇਰਾ ਕੱਦ-ਕਾਠ, ਰੰਗ, ਨੈਣ-ਨਕਸ਼ੇ, ਤੂੰ ਤਾਂ ਬਿਲਕੁਲ ਆਪਣੀ ਮਾਂ ਵਰਗੀ ਲੱਗਦੀ ਹੈਂ। ਸਰਦਾਰਨੀ ਜੀ, ਜਲਦੀ ਚਾਹ ਲਿਆਓ, ਬੜੀ ਦੇਰ ਲਾ ਦਿੱਤੀ। ਕੁੜੀ ਠੰਢ ਦੇ ਵਿੱਚੋਂ ਆਈ ਹੈ। ਪਰ ਬੇਟਾ, ਤੁਸੀਂ ਸਾਨੂੰ ਰਿਸ਼ਤਾ ਪੱਕਾ ਕਰਨ ਲੱਗਿਆਂ ਦੱਸਿਆ ਹੀ ਨਹੀਂ। ਨਾਰਵੇ ਵਿੱਚ ਅਸੀਂ ਸਾਰਿਆਂ ਨੂੰ ਜਾਣਦੇ ਹਾਂ। ਚੰਗੇ-ਬੁਰੇ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਹੀ ਪਤਾ ਲੱਗ ਜਾਂਦੈ।" "ਨਹੀਂ ਅੰਕਲ ਜੀ, ਮੇਰਾ ਵਿਆਹ ਦਰਅਸਲ ਕੈਨੇਡਾ ਵਿੱਚ ਹੋਇਆ ਸੀ। ਤੁਹਾਨੂੰ ਪਤਾ ਹੈ ਕਿ ਅੱਜ-ਕੱਲ੍ਹ ਮਾਪਿਆਂ ਨੂੰ ਓਵਰਟਾਈਮ ਤੋਂ ਵਿਹਲ ਨਹੀਂ ਮਿਲਦੀ। ਜਦੋਂ ਘਰੇ ਹੁੰਦੇ ਹਨ ਤਾਂ ਸ਼ਰਾਬ ਵਿੱਚ ਮਸਤ ਰਹਿੰਦੇ ਹਨ। ਇਹਨਾਂ ਦੇ ਬੱਚੇ ਸਾਰੀ-ਸਾਰੀ ਰਾਤ ਬਾਹਰ ਹੀ ਘੁੰਮਦੇ ਫਿਰਦੇ ਰਹਿੰਦੇ ਹਨ। ਵਾਲ ਖੜ੍ਹੇ, ਕੰਨਾਂ ਦੇ ਵਿੱਚ ਮੁਰਕੀ, ਵੱਡੇ-ਵੱਡੇ ਉੱਚੇ ਜਿਹੇ ਬੂਟ, ਪੈਂਟ ਥੱਲੇ ਡਿੱਗਦੀ ਫਿਰਦੀ ਹੈ। ਨਾ ਤਾਂ ਇਹ ਕਾਂ-ਡੋਡ ਹਨ ਤੇ ਨਾ ਹੀ ਸ਼ਤੁਰਮੁਰਗ। ਮਾਪੇ ਕੰਮ ਕਰ-ਕਰ ਕੇ ਹਿੰਦੁਸਤਾਨ ਵਿੱਚ ਸੋਹਣਾ ਜਿਹਾ ਮਕਾਨ ਪਾ ਲੈਂਦੇ ਹਨ ਅਤੇ ਜਾ ਕੇ ਇੱਕ ਨਵੀਂ ਕਾਰ ਵੀ ਕਢਾ ਲੈਂਦੇ ਹਨ। ਅੰਗਰੇਜ਼ੀ ਭਾਵੇਂ ਪੜ੍ਹਨੀ-ਸਮਝਣੀ ਨਾ ਆਵੇ, ਪਰ ਇਹਨਾਂ ਦੇ ਸਾਹਿਬਜ਼ਾਦੇ ਅੰਗਰੇਜ਼ੀ ਡਿਸਕੋ ਗਾਣੇ ਉੱਚੀ ਆਵਾਜ਼ ਵਿੱਚ ਲਾ ਕੇ ਫਿਰਦੇ ਰਹਿੰਦੇ ਹਨ। ਇਹਨਾਂ ਦੇ ਪੱਟੇ ਲੋਕੀਂ ਹੀ ਪੈਲੀਆਂ ਵੇਚ-ਵੇਚ ਕੇ ਏਜੰਟਾਂ ਦੇ ਢਿੱਡ ਭਰੀ ਜਾਂਦੇ ਹਨ। ਸਾਲਾਂ ਬੱਧੀ ਰੂਸ ਵਿੱਚ ਬੈਠੇ ਰਹਿੰਦੇ ਹਨ। ਫੇਰ ਕਦੀ ਕੋਈ ਲੋਟੂ ਏਜੰਟ ਲੱਭ ਜਾਂਦਾ ਹੈ, ਜਾਂ ਤਾਂ ਇਟਲੀ ਜਾਂਦੇ ਕਿਸ਼ਤੀ ਵਿੱਚ ਹੀ ਡੁੱਬ ਜਾਂਦੇ ਹਨ ਜਾਂ ਫਿਰ ਵਲੈਤ ਵਿੱਚ ਝੱਸ ਕੇ ਆ ਕੇ ਟਰੱਕ ਵਿੱਚ ਹੀ ਸਾਹ ਗੁੰਮ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੇ ਨਾਲ ਵੀ ਹੋਇਆ। ਕੈਨੇਡਾ ਤੋਂ ਇੱਕ ਮੁੰਡਾ ਵਿਆਹ ਕਰਵਾਉਣ ਵਾਸਤੇ ਆਇਆ।
ਅਖ਼ਬਾਰ ਦੇ ਵਿੱਚ ਐਡ ਦਿੱਤੀ। ਡੈਡੀ ਜੀ ਨੇ ਉਸ ਨਾਲ ਉਸਦੇ ਪਰਿਵਾਰ ਨਾਲ ਸੰਪਰਕ ਕੀਤਾ। ਪਰਿਵਾਰ ਦੀ ਬੈਕਗਰਾਊਂਡ ਭਾਵੇਂ ਠੀਕ-ਠਾਕ ਸੀ, ਪਰ ਕਾਗਜ਼ਾਂ ਵਿੱਚ ਲੜਕਾ ਕਾਫ਼ੀ ਪੜ੍ਹਿਆ-ਲਿਖਿਆ ਸੀ ਅਤੇ ਕਾਰੋਬਾਰ ਵੀ ਬਹੁਤ ਵੱਡਾ ਸੀ। ਬੇਟਾ, ਇੱਕ ਮਿੰਟ, ਕਾਗਜ਼ਾਂ ਵਿੱਚ ਪੜ੍ਹਿਆ-ਲਿਖਿਆ? ਇਹ ਮੇਰਾ ਮੰਨਣਾ ਨਹੀਂ। ਅੰਕਲ ਜੀ, ਜਿਹੜਾ ਤਰੱਕੀ ਦਾ ਯੁੱਗ ਹੈ ਨਾ, ਇਹਨੇ ਸਾਰਿਆਂ ਦੀ ਭੂਤਨੀ ਭੁਲਾ ਰੱਖੀ ਹੈ। ਇਨਸਾਨ ਕਹਿੰਦਾ ਹੈ ਕਿ ਮੈਂ ਤਰੱਕੀ ਕਰ ਲਈ ਹੈ, ਪਰ ਇਹ ਤਾਂ ਬਰਬਾਦੀ ਹੈ। ਸ਼ੁਰੂ ਤੋਂ ਲੈ ਕੇ ਹੁਣ ਤੱਕ ਇਨਸਾਨ ਦੀ ਲੋੜ ਰੋਟੀ, ਕੱਪੜਾ ਅਤੇ ਮਕਾਨ ਹੀ ਰਹੀ ਸੀ ਨਾ। ਪਹਿਲਾਂ ਤਾਂ ਇਹ ਤ੍ਰਿਪਤੀ ਦੇ ਸਾਧਨ ਆਸ-ਪਾਸ ਦੇ ਮਾਹੌਲ ਵਿੱਚੋਂ ਮਿਲ ਜਾਂਦੇ ਸਨ। ਭਾਵੇਂ ਲੋੜ ਹੁਣ ਵੀ ਉਹੀ ਹੈ, ਪਰ ਮਨੁੱਖ ਦੀ ਭੁੱਖ ਵਧ ਗਈ ਹੈ। ਇਸਨੇ ਸਾਰੀ ਧਰਤੀ ਨੂੰ ਖੋਜ ਮਾਰਿਆ ਹੈ, ਸਮੁੰਦਰ ਵੀ ਗਾਹ ਮਾਰਿਆ ਹੈ, ਪਰ ਤ੍ਰਿਪਤੀ ਅਜੇ ਤੱਕ ਪੂਰੀ ਨਹੀਂ ਹੋਈ। ਹੁਣ ਰੋਟੀ, ਕੱਪੜੇ ਅਤੇ ਮਕਾਨ ਲਈ ਅਸਮਾਨ ਨੂੰ ਖੋਜਣ ਤੁਰ ਪਿਆ ਹੈ। ਇਹੋ ਜਿਹੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਗਿਆ ਹੈ, ਜਿਹੜੀਆਂ ਦੇ ਕਦੇ ਨਾਂ ਵੀ ਨਹੀਂ ਸਨ ਸੁਣੇ। ਇਹ ਸਾਰੀ ਬਿਨਾਂ ਮਤਲਬ ਦੀ ਸਟ੍ਰੈੱਸ ਦਾ ਸਦਕਾ ਹੀ ਹੈ। ਬੇਟਾ, ਤੂੰ ਤਾਂ ਬੜੀ ਸਿਆਣੀ ਹੋ ਗਈ ਹੈਂ। ਅੰਕਲ ਜੀ, ਗਉ ਭੁਣਾਵੇ ਜਉ, ਜਦੋਂ ਮਜਬੂਰੀਆਂ ਆ ਜਾਣ ਤਾਂ ਹੱਲ ਵੀ ਆਪ ਨੂੰ ਹੀ ਲੱਭਣੇ ਪੈਂਦੇ ਹਨ। ਉਸ ਲੜਕੇ ਨੇ ਕੰਪਿਊਟਰ ਨਾਲ ਸਾਰੇ ਸਰਟੀਫਿਕੇਟ ਜਾਅਲੀ ਤਿਆਰ ਕੀਤੇ ਹੋਏ ਸਨ। ਕਾਲਜ ਦੇ ਵਿੱਚ ਤਾਂ ਭਾਵੇਂ ਉਸਨੇ 4-5 ਸਾਲ ਲਾਏ ਸਨ, ਪਰ ਰਿਹਾ ਇੱਕੋ ਜਮਾਤ ਵਿੱਚ ਹੀ। ਐਡ ਦੇ ਵਿੱਚ ਤਾਂ ਲਿਖਿਆ ਸੀ ਕਿ ਮੁੰਡਾ MBA ਹੈ ਤੇ ਆਪਣੀ ਹੀ ਟਰਾਂਸਪੋਰਟ ਵਿੱਚ MD ਲੱਗਿਆ ਹੋਇਆ ਹੈ। ਡੈਡੀ ਜੀ ਨੇ ਬਹੁਤੀ ਕੋਈ ਪੁੱਛ-ਪੜਤਾਲ ਵੀ ਨਹੀਂ ਕੀਤੀ ਅਤੇ ਵਿਆਹ ਦੀ ਤਾਰੀਖ਼ ਪੱਕੀ ਕਰ ਦਿੱਤੀ। ਵਿਆਹ ਤਾਂ ਬੜੀ ਧੂਮ-ਧਾਮ ਨਾਲ ਸੁੱਖੀ-ਸਾਂਦੀ ਹੋ ਗਿਆ ਸੀ। 5 ਕੁ ਹਫ਼ਤੇ ਰਹਿ ਕੇ ਸਾਰੀ ਫੈਮਿਲੀ ਵਾਪਿਸ ਕੈਨੇਡਾ ਚਲੀ ਗਈ। ਉੱਥੇ ਜਾ ਕੇ ਉਹਨਾਂ ਨੇ ਮੇਰੇ ਵੀਜ਼ੇ ਵਾਸਤੇ ਲੋੜੀਂਦੇ ਕਾਗਜ਼ ਭੇਜ ਦਿੱਤੇ। ਜਦ ਸਾਨੂੰ ਘਰੇ ਕਾਗਜ਼ ਆਏ ਤਾਂ ਇੱਕ ਫਾਰਮ 'ਤੇ ਲਿਖਿਆ ਹੋਇਆ ਵੇਖ ਕੇ ਆਹ ਪਤਾ ਲੱਗਿਆ ਕਿ ਲੜਕਾ ਪਹਿਲਾਂ ਵੀ ਵਿਆਹਿਆ ਹੋਇਆ ਸੀ।
ਅੰਕਲ ਜੀ, ਉਸ ਟਾਈਮ ਸਾਡੇ ਤਾਂ ਹੋਸ਼ ਹੀ ਉੱਡ ਗਏ। ਹੋ ਸਕਦਾ ਸੀ ਕਿ ਇਸਦੇ ਬੱਚੇ ਵੀ ਹੋਣ। ਕੀਹਦੇ ਨਾਲ ਸਲਾਹ ਕਰੀਏ? ਡੈਡੀ ਜੀ ਦਾ ਬਲੱਡ ਪ੍ਰੈਸ਼ਰ ਐਨਾ ਘਟ ਗਿਆ ਕਿ ਉਹ ਤਾਂ ਬੇਹੋਸ਼ ਹੋ ਕੇ ਥੱਲੇ ਡਿੱਗ ਪਏ। ਮੰਮੀ ਪਹਿਲਾਂ ਹੀ ਬਿਮਾਰ ਰਹਿੰਦੀ ਸੀ, ਹੱਥਾਂ ਪੈਰਾਂ ਦੀ ਪੈ ਗਈ। ਦੋ ਕੁ ਦਿਨਾਂ ਬਾਅਦ ਡੈਡੀ ਜੀ ਦਵਾਈਆਂ ਖਾ ਕੇ ਠੀਕ ਹੋ ਗਏ। ਆਈ ਜੀ ਮਲਹੋਤਰਾ ਸਾਹਿਬ ਉਹਨਾਂ ਦਾ ਪਤਾ ਲੈਣ ਆਏ। ਜਦੋਂ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਹੌਸਲਾ ਦਿਵਾਇਆ ਕਿ ਕੋਈ ਗੱਲ ਨਹੀਂ, ਮੇਰੀ ਵੱਡੀ ਲੜਕੀ ਸੁਸ਼ਮਾ ਜੋ ਅਮਰੀਕਾ ਵਿਆਹੀ ਹੋਈ ਹੈ, ਉਹਨਾਂ ਨੂੰ ਕਹਿੰਦੇ ਹਾਂ ਕਿ ਕੋਈ ਮੌਂਟਰੀਅਲ ਵਿੱਚ ਜਾਣ ਪਹਿਚਾਣ ਵਾਲਾ ਬੰਦਾ ਲੱਭਣ। ਗੱਲਾਂ ਬਾਤਾਂ ਕਰਦਿਆਂ ਇਹੀ ਨਤੀਜਾ ਨਿਕਲਿਆ ਕਿ ਕਾਗਜ਼ੀ ਕਾਰਵਾਈ ਜਾਰੀ ਰੱਖੀ ਜਾਵੇ। ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲਿਆ ਜਾਵੇ। 6 ਕੁ ਮਹੀਨਿਆਂ ਵਿੱਚ ਵੀਜ਼ਾ ਆ ਗਿਆ। ਕੈਨੇਡਾ ਦੀਆਂ ਤਿਆਰੀਆਂ ਹੋ ਗਈਆਂ। ਅੰਕਲ ਜੀ ਮਲਹੋਤਰਾ ਨੇ ਆਪਣੀ ਲੜਕੀ ਰਾਹੀਂ ਇੰਤਜ਼ਾਮ ਕਰ ਦਿੱਤਾ ਕਿ ਮੈਂ ਆਪਣੇ ਸਹੁਰਿਆਂ ਦੀ ਬਜਾਏ ਸਿੱਧੀ ਕਿਸੇ ਹੋਰ ਦੇ ਘਰ ਜਾਵਾਂ। ਲੜਕੇ ਵਾਲੇ ਸਾਰਾ ਟੱਬਰ ਫੁੱਲਾਂ ਦਾ ਹਾਰ ਲੈ ਕੇ ਮੇਰੇ ਸਵਾਗਤ ਵਾਸਤੇ ਖੜ੍ਹੇ ਸਨ। ਜਦੋਂ ਉਹ ਫੁੱਲ ਮੇਰੇ ਗਲ ਵਿੱਚ ਪਾਉਣ ਲੱਗਿਆ ਤਾਂ ਮੈਂ ਫੁੱਲ ਫੜ ਕੇ ਉਸਦੇ ਪੈਰਾਂ ਦੇ ਵਿੱਚ ਵਗਾਹ ਕੇ ਮਾਰੇ ਤੇ ਅੰਕਲ ਜੀ ਮਲਹੋਤਰਾ ਵੱਲੋਂ ਆਈ ਫੈਮਿਲੀ ਨਾਲ ਮੈਂ ਉਹਨਾਂ ਦੇ ਘਰ ਚਲੀ ਗਈ। ਉਹਨਾਂ ਨੇ ਮੈਨੂੰ ਕਈ ਵਾਰ ਟੈਲੀਫੋਨ ਵੀ ਆਏ ਤੇ ਇੱਕ ਵਾਰੀ ਉਹ ਪੰਚਾਇਤ ਲੈ ਕੇ ਵੀ ਆਏ, ਪਰ ਮੈਂ ਮਨ ਬਣਾ ਲਿਆ ਕਿ ਮੈਨੂੰ ਇੰਡੀਆ ਜਾਣਾ ਮਨਜ਼ੂਰ ਹੈ, ਪਰ ਇਹਨਾਂ ਬੇਈਮਾਨਾਂ, ਧੋਖੇਬਾਜ਼ਾਂ, ਫਰੇਬੀਆਂ, ਝੂਠਿਆਂ ਦੇ ਘਰ ਨਹੀਂ ਜਾਣਾ। ਮੈਂ ਹੌਲੀ-ਹੌਲੀ ਸੂਹ ਕੱਢਦੀ ਰਹੀ ਅਤੇ ਪਤਾ ਲਾ ਲਿਆ ਕਿ ਇਸਦੇ ਪਹਿਲੇ ਵਾਲੇ ਵਿਆਹ ਵਿੱਚੋਂ ਵੀ ਦੋ ਬੱਚੇ ਹਨ। ਪਹਿਲਾਂ ਟਰੱਕ ਡਰਾਈਵਰ ਸੀ ਤੇ ਹੁਣ ਆਪਣੀ ਟੈਕਸੀ ਪਾਈ ਹੋਈ ਹੈ। ਵਕੀਲ ਰਾਹੀਂ ਮੈਂ ਆਪਣੇ ਵੱਲੋਂ ਤਲਾਕ ਦੇ ਕਾਗਜ਼ ਭੇਜ ਦਿੱਤੇ। ਮੈਂ ਕੰਪਿਊਟਰ ਦੀ MCA ਕੀਤੀ ਹੋਈ ਸੀ। ਇਸ ਲਈ ਕੰਮ ਜਲਦੀ ਹੀ ਮਿਲ ਗਿਆ, ਪਰ ਮੇਰੇ ਦਿਲ ਵਿੱਚ ਹਰ ਵਕਤ ਬਦਲੇ ਦੀ ਭਾਵਨਾ ਰਹਿੰਦੀ ਸੀ ਕਿ ਕਦੋਂ ਇਹ ਇੰਡੀਆ ਜਾਣ ਤੇ ਮੈਂ ਇਹਨਾਂ ਦਾ ਮੱਕੂ ਠਪਾਵਾਂ। ਕੁਝ ਸਮਾਂ ਪਾ ਕੇ ਤਲਾਕ ਮਨਜ਼ੂਰ ਹੋ ਗਿਆ ਤੇ ਫਿਰ ਸਾਰਾ ਟੱਬਰ ਦੁਬਾਰਾ ਵਿਆਹ ਕਰਨ ਲਈ ਇੰਡੀਆ ਚਲੇ ਗਏ। ਮੈਨੂੰ ਵੀ ਸੂਹ ਮਿਲ ਗਈ ਤੇ ਮੈਂ ਵੀ ਟਿਕਟ ਲੈ ਕੇ ਮਗਰੇ ਹੀ ਪਹੁੰਚ ਗਈ। ਡੈਡੀ ਜੀ ਨੇ ਵਕੀਲ ਨਾਲ ਸਲਾਹ ਕਰਕੇ ਇਹਨਾਂ 'ਤੇ ਫਰੇਬ ਦਾ ਮੁਕੱਦਮਾ ਕਰ ਦਿੱਤਾ। ਪੁਲਿਸ ਨੇ ਫੜ ਕੇ ਸਾਰੇ ਟੱਬਰ ਨੂੰ ਦੋ-ਚਾਰ ਰਾਤਾਂ ਅੰਦਰ ਰੱਖਿਆ। ਕੇਸ ਅਦਾਲਤ ਦੇ ਵਿੱਚ ਚਲਾ ਗਿਆ ਤੇ ਜੱਜ ਨੇ ਫੈਸਲਾ ਸੁਣਾ ਦਿੱਤਾ ਕਿ ਇੱਕ ਹਫ਼ਤੇ ਵਿੱਚ ਵਿੱਚ 10 ਲੱਖ ਦਾ ਹਰਜਾਨਾ ਦਿੱਤਾ ਜਾਵੇ, ਨਹੀਂ ਤਾਂ ਇੱਕ ਸਾਲ ਦੀ ਬਾਮੁਸ਼ੱਕਤ ਕੈਦ ਭੁਗਤਣੀ ਪਵੇਗੀ। ਸਾਰਾ ਟੱਬਰ ਰਿਸ਼ਤੇਦਾਰਾਂ ਸਮੇਤ ਆ ਕੇ ਮਿੰਨਤਾਂ ਕਰਨ ਲੱਗ ਪਏ। ਜਿਹੜਾ ਪਿਓ ਉਸਦਾ ਪਹਿਲਾਂ ਵੱਡੀਆਂ-ਵੱਡੀਆਂ ਗੱਲਾਂ ਕਰਦਾ ਸੀ, ਹੁਣ ਪੱਗ ਲਾਹ ਕੇ ਡੈਡੀ ਜੀ ਦੇ ਪੈਰਾਂ ਵਿੱਚੋਂ ਹੀ ਨਹੀਂ ਸੀ ਉੱਠਦਾ। 3-4 ਕਿੱਲੇ ਜਿਹੜੀ ਪੈਲੀ ਸੀ, ਉਹ ਵੇਚ ਕੇ 10 ਲੱਖ ਦਾ ਉਹਨਾਂ ਨੇ ਇੰਤਜ਼ਾਮ ਕੀਤਾ ਤੇ ਵਿਆਹ ਤੋਂ ਬਿਨਾਂ ਬੇਰੰਗ ਹੀ ਵਾਪਸ ਕੈਨੇਡਾ ਪਹੁੰਚ ਗਏ। ਡੈਡੀ ਜੀ ਨੇ ਗਰੀਬ ਬੱਚਿਆਂ ਦੇ ਨਾਂ 'ਤੇ ਇੱਕ ਟਰੱਸਟ ਖੋਲ੍ਹ ਕੇ 10 ਲੱਖ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ ਅਤੇ ਵਸੀਅਤ ਕਰਵਾ ਦਿੱਤੀ ਕਿ ਇਸ ਦਾ ਵਿਆਜ ਸਿਰਫ਼ ਤੇ ਸਿਰਫ਼ ਗਰੀਬ ਬੱਚੇ-ਬੱਚੀਆਂ ਦੇ ਵਿਆਹ ਸ਼ਾਦੀਆਂ ਅਤੇ ਪੜ੍ਹਾਈ ਲਈ ਹੀ ਵਰਤਿਆ ਜਾਵੇਗਾ। ਪਰ ਬੇਟਾ ਜੀ, ਇਹ ਦੱਸੋ, ਤੁਸੀਂ ਨਾਰਵੇ ਕਿਸ ਤਰ੍ਹਾਂ ਆ ਗਏ? ਅੰਕਲ ਜੀ, ਨਾਰਵੇ ਉਸ ਲੜਕੇ ਦੀਆਂ ਦੋ ਮਾਸੀਆਂ ਰਹਿੰਦੀਆਂ ਸਨ, ਜਿਹੜੀਆਂ ਸਾਰੇ ਪੁਆੜੇ ਦੀ ਜੜ੍ਹ ਹਨ। ਉਹਨਾਂ ਦਾ ਕੰਮ ਝੂਠ ਬੋਲਣਾ, ਹਰ ਵਕਤ ਲੂਤ ਲਾਉਣੀ, ਘਰ ਵਾਲਿਆਂ ਤੋਂ ਚੋਰੀ ਪੈਸੇ ਆਪਣੇ ਮਾਪਿਆਂ ਨੂੰ ਘੱਲਦੀਆਂ ਰਹਿੰਦੀਆਂ ਅਤੇ ਰਿਸ਼ਤੇਦਾਰਾਂ ਦੇ ਝੂਠੇ ਵਿਆਹ ਕਰਕੇ ਮੇਰੇ ਵਰਗੀਆਂ ਅਣਭੋਲ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਨੀ ਹੈ। ਜੇਕਰ ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ ਨੂੰ ਕਹਿ ਕੇ ਮੈਨੂੰ 5-10 ਮਿੰਟ ਦਾ ਟਾਈਮ ਦਵਾ ਦੇਵੋ, ਮੈਂ ਇਹਨਾਂ ਨੂੰ ਗੁਰਦੁਆਰੇ ਦੀ ਸਟੇਜ ਤੋਂ ਨੰਗਾ ਕਰਕੇ ਬਦਲਾ ਲੈਣਾ ਚਾਹੁੰਦੀ ਹਾਂ ਅਤੇ ਸਾਰਿਆਂ ਨੂੰ ਸਾਂਝਾ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਕਿਸੇ ਹੋਰ ਮਾਸੂਮ ਦੀ ਜ਼ਿੰਦਗੀ ਦੇ ਨਾਲ ਇਹ ਨਾ ਖੇਡ ਸਕਣ।
ਕੋਲੇ ਪਈ ਘੜੀ ਦੀ ਘੰਟੀ ਨੇ ਮੇਰੀ ਜਾਗ ਖੋਲ੍ਹ ਦਿੱਤੀ ਤੇ ਮੈਂ ਉੱਠ ਕੇ ਬੈਠ ਗਿਆ ਤੇ ਇਹੀ ਸੋਚਦਾ ਰਿਹਾ ਕਿ ਕਿਹੜੀਆਂ ਦੋ ਅਕਿਰਤਘਣ ਔਰਤਾਂ ਹੋ ਸਕਦੀਆਂ ਹਨ, ਜਿਹੜੀਆਂ ਖ਼ੁਦ ਔਰਤਾਂ ਹੋ ਕੇ ਵੀ ਆਪਣੀ ਹੀ ਜਾਤ ਨੂੰ ਧੱਬਾ ਲਾਉਣ 'ਤੇ ਤੁਲੀਆਂ ਹੋਈਆਂ ਹਨ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।